ਦੇਖੋ, ਕੇਂਦਰ ਦੀ ਸਰਕਾਰ ਨੇ ਅਰਵਿੰਦ ਕੇਜਰੀਵਾਲ ਦਾ ਤਾਂ ਅਸਲ ਦੇ ਵਿੱਚ ਜੇ ਸਹੀ ਗੱਲ ਦਾ ਨਿਚੋੜ ਕੱਢੀਏ ਤਾਂ ਮੋਦੀ ਨੂੰ ਖੌਫੀਆ ਹੀ ਇੱਕੋ ਬੰਦੇ ਦਾ ਖਾ ਰਿਹਾ ਵਾ, ਅਰਵਿੰਦ ਕੇਜਰੀਵਾਲ ਦਾ। ਉਹ ਚਾਹੁੰਦਾ ਵਾ ਵੀ ਕਿਸੇ ਤਰੀਕੇ ਇੱਕੋ ਹੀ ਬੰਦੇ ਨੂੰ ਦੇਸ਼ ਦੇ ਵਿੱਚ, ਇੱਕੋ ਹੀ ਬੰਦਾ ਜਿਹੜਾ ਮੇਰੇ ਕਿਸੇ ਵੇਲੇ ਵੀ ਮੈਨੂੰ ਪ੍ਰਧਾਨ ਮੰਤਰੀ ਦੀ ਕੁਰਸੀ ਤੋਂ ਲਾਹ ਸਕਦਾ, ਉਹਦਾ ਨਾਮ ਹੈ ਅਰਵਿੰਦ ਕੇਜਰੀਵਾਲ। ਉਹ ਕੰਮ ਕਰ ਰਿਹਾ, ਚਾਹੇ ਉਹਨੂੰ ਅੰਦਰ ਰੱਖਿਆ ਹੋਇਆ ਇਹਨਾਂ ਲੋਕਾਂ ਨੇ। ਸੁਪਰੀਮ ਕੋਰਟ ਨੂੰ ਵੀ ਪਤਾ, ਮਾਨਯੋਗ ਕੋਰਟ ਨੇ ਵੀ ਤਾਂ ਹੀ ਕਿਹਾ ਵਾ, ਉਹਨਾਂ ਨੂੰ ਵੀ ਪਤਾ ਵਾ ਵੀ ਇਹ ਤਾਨਾਸ਼ਾਹੀ ਜਿਹੜੀ ਕੇਂਦਰ ਦੀ ਸਰਕਾਰ ਆ, ਇਹ ਇਸ ਟਾਈਮ ਤਾਨਾਸ਼ਾਹੀ ਕਰ ਰਹੀ ਆ। ਜਿਹੜੀਆਂ ਸਟੇਟਾਂ ਦੇ ਵਿੱਚ ਇਹਨਾਂ ਦਾ ਰਾਜ ਨਹੀਂ ਗਾ, ਉਸੇ ਸਟੇਟਾਂ ਦੇ ਬੰਦਿਆਂ ਨੂੰ ਵੀ ਤੇ ਉਸੇ ਸਟੇਟਾਂ ਦੇ ਮੁੱਖ ਮੰਤਰੀਆਂ ਨੂੰ ਵੀ, ਉਹਨਾਂ ਦੇ ਹੀ ਮੰਤਰੀਆਂ ਨੂੰ ਫੜ ਕੇ ਆਪਣੀਆਂ ਏਜੰਸੀਆਂ ਤੇ ਲਾ ਲਓ, ਮਿਸਯੂਜ਼ ਕਰਕੇ, ਔਰ ਭਾਜਪਾ ਅੱਜ ਇਹ ਕੰਮ ਨੂੰ ਜਿਹੜਾ ਅੰਜਾਮ ਦੇ ਰਹੀ ਆ। ਪਰ ਉਹਨੂੰ ਇਹ ਨਹੀਂ ਪਤਾ ਵੀ ਅਰਵਿੰਦ ਕੇਜਰੀਵਾਲ ਇਕੱਲਾ ਇੱਕ ਨਾਮ ਦਾ ਅਰਵਿੰਦ ਕੇਜਰੀਵਾਲ ਨਹੀਂ ਗਾ, ਉਹਦਾ ਹਿੰਦੁਸਤਾਨ ਦੇ ਬੱਚੇ ਬੱਚੇ ਚ ਅੱਜ ਹਰ ਬੰਦਾ ਅਰਵਿੰਦ ਕੇਜਰੀਵਾਲ ਬਣ ਕੇ ਔਰ ਅਰਵਿੰਦ ਕੇਜਰੀਵਾਲ ਦੀ ਗੱਲ ਨੂੰ ਨਾਲ ਲੈ ਕੇ ਕੰਮ ਕਰ ਰਿਹਾ ਵਾ। ਕਿੰਨੀ ਕੁ ਦੇਰ ਇਹ ਬੰਦੇ ਰੋਕੂਗੇ? ਐਂਡ ਤਾਂ ਦੇਖ ਲਿਓ ਤੁਸੀਂ, ਇਹੀ ਅਰਵਿੰਦ ਕੇਜਰੀਵਾਲ ਇੱਕ ਦਿਨ ਮੋਦੀ ਵਾਲੀ ਕੁਰਸੀ ਤੇ ਬੈਠਾ ਹੋਊਗਾ।
ਸਰ, ਲੱਗਦਾ ਵੀ ਸਿਆਸੀ ਬਦਲਾਖੋਰੀ ਕਿਤੇ ਨਾ ਕਿਤੇ ਕੀਤੀ ਜਾ ਰਹੀ ਹੈ, ਜਿਹੜਾ ਇਸ ਕਰਕੇ ਆਮ ਆਦਮੀ ਪਾਰਟੀ ਦੇ ਆਗੂ ਨੂੰ ਫਸਾਇਆ ਜਾ ਰਿਹਾ ਲਗਾਤਾਰ?
ਦੇਖੋ, ਆਮ ਆਦਮੀ ਪਾਰਟੀ ਦੇ ਹੁਣ ਚਾਹੇ ਕਿਸੇ ਵੀ ਸਿਆਸੀ, ਜਿਹੜਾ ਮੋਦੀ ਦੇ ਖਿਲਾਫ ਬੋਲਦਾ, ਉਹਨੂੰ ਕਿਸੇ ਏਜੰਸੀ ਦਾ, ਈਡੀ ਦਾ, ਸੀਬੀਆਈ ਦਾ, ਏਜੰਸੀਆਂ ਦਾ ਮਿਸਯੂਜ਼ ਕਰਕੇ ਜਦੋਂ ਭਾਜਪਾ 'ਚ ਕੋਈ ਚਲੇ ਜਾਂਦਾ, ਉਦੋਂ ਪਾਕ ਸਾਫ਼ ਹੋ ਜਾਂਦਾ। ਜਿੰਨੀ ਦੇਰ ਆਮ ਆਦਮੀ ਪਾਰਟੀ 'ਚ ਆ, ਉਨੀ ਦੇਰ ਉਹ ਦੋਸ਼ੀ ਆ, ਉਹ ਕਰਪਸ਼ਨ ਕਰਦਾ। ਸਾਡੇ ਦਾ ਕਰਪਸ਼ਨ ਦਾ ਸਾਡੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ, ਮੈਨੂੰ ਦੱਸਦੇ ਹੋਏ ਇਸ ਗੱਲ ਦਾ ਮਾਣ ਮਹਿਸੂਸ ਹੁੰਦਾ ਕਿ ਪਹਿਲਾ ਮੁੱਖ ਮੰਤਰੀ ਆ ਜਿਹੜਾ ਬੰਦੇ ਨੇ ਆਪਣੇ ਐਮਐਲਏਆਂ ਨੂੰ, ਆਪਣੇ ਮੰਤਰੀਆਂ ਨੂੰ ਫੜ ਕੇ ਕਰਪਸ਼ਨ 'ਚ ਅੰਦਰ ਕੀਤਾ ਵਾ। ਇਹਨਾਂ ਤਰ੍ਹਾਂ ਨਹੀਂ ਲੋਕਾਂ ਤਰ੍ਹਾਂ ਵੀ ਏਜੰਸੀਆਂ ਦਾ ਮਿਸਯੂਜ਼ ਕਰੋ, ਦੂਜੀਆਂ ਪਾਰਟੀਆਂ 'ਚ ਪਹਿਲਾਂ ਕਹੋ ਕਰੋੜਾਂ ਰੁਪਏ ਦਾ ਘਪਲਾ ਕੀਤਾ, ਜਦੋਂ ਭਾਜਪਾ ਜੁਆਇਨ ਕਰ ਲੈਣ ਉਦੋਂ ਵਾਸ਼ਿੰਗ ਮਸ਼ੀਨ 'ਚ ਚਿੱਟੇ ਕੱਪੜੇ ਤਰ੍ਹਾਂ ਸਾਫ਼ ਹੋ ਕੇ ਆ ਜਾਂਦੇ ਆ।
ਸਰ, ਇੱਕ ਰਵਨੀਤ ਬਿੱਟੂ ਜਿਹੜੇ ਕਿ ਹਾਰਨ ਦੇ ਬਾਵਜੂਦ ਮੰਤਰੀ ਬਣਾਏ ਗਏ ਸੀਗੇ, ਉਹ ਜੈਪੁਰ ਜਾਂਦੇ ਨੇ, ਹੁਣ ਉੱਥੋਂ ਰਾਜ ਸਭਾ ਦੇ ਮੈਂਬਰ ਬਣ ਗਏ ਨੇ। ਤਾਂ ਲੱਗਦਾ ਕਿ ਲੁਧਿਆਣੇ ਦੇ ਵਿੱਚ 10 ਸਾਲ ਰਹੇ ਨੇ, ਲੁਧਿਆਣਾ 'ਚ ਰਹਿ ਕੇ ਕੰਮ ਕਰਨਾ ਚਾਹੀਦਾ ਸੀ, ਕਿਉਂਕਿ ਹੁਣ ਕਾਂਗਰਸ ਦੇ ਖੁਦ ਦੇ ਆਗੂ ਜਿਹੜੇ ਆ, ਜਿੱਥੋਂ ਪਹਿਲਾਂ ਰਹੇ ਆ 10 ਸਾਲ ਲਗਾਤਾਰ ਐਮਪੀ, ਸਵਾਲ ਖੜੇ ਕਰ ਰਹੇ ਨੇ। ਤੁਸੀਂ ਵੀ ਐਮਪੀ ਦੀ ਇਲੈਕਸ਼ਨ ਲੜੀ ਸੀ, ਤਾਂ ਲੱਗਦਾ ਕਿ ਇੱਥੇ ਰਹਿ ਕੇ ਵੀ ਲੁਧਿਆਣੇ ਲਈ ਕੋਈ ਵੱਡਾ ਪ੍ਰੋਜੈਕਟ ਲੈ ਕੇ ਆਉਂਦੇ, ਕੰਮ ਕਰਦੇ?
ਦੇਖੋ, ਗੱਲਾਂ ਨਾਲ ਤਾਂ ਬਹੁਤ ਪ੍ਰੋਜੈਕਟ, ਉਹ ਤਾਂ ਬੁਲਟ ਟ੍ਰੇਨਾਂ ਵੀ ਚਲਾਉਣ ਲੱਗ ਪਿਆ ਸੀ ਇਲੈਕਸ਼ਨ ਤੋਂ ਪਹਿਲਾਂ।
ਇਹ ਜਿਹੜੀਆਂ ਹੁਣ ਬੁਲਟ ਟ੍ਰੇਨਾਂ ਹੁਣ ਰਾਜਸਥਾਨ ਲੈ ਗਿਆ, ਉੱਥੇ ਵੀ ਨਾ ਡੱਕਾ 10 ਸਾਲ ਇੱਥੇ ਤੋੜਿਆ ਸੀ ਬਿੱਟੂ ਜੀ ਨੇ, ਨਾ ਰਾਜਸਥਾਨ ਦੇ ਲੋਕਾਂ ਲਈ ਤੋੜਨਾ ਕੋਈ। ਇਹਨਾਂ ਲੋਕਾਂ ਨੂੰ ਤਾਂ ਸਿਆਸਤ ਸੋਨੇ ਦਾ ਚਮਚ ਲੈ ਕੇ ਮਿਲੀ ਹੋਈ ਆ, ਇਹ ਉਹਦੇ ਕਰਕੇ ਹੀ ਕਰਦੇ ਆ। ਕੋਈ ਜ਼ਮੀਨੀ ਲੈਵਲ ਤੇ ਕੰਮ ਨਾ ਹੁਣ ਤੱਕ ਕੀਤਾ ਇਹਨਾਂ ਨੇ, ਨਾ ਅੱਗੇ ਉਹ ਕਰਨਾ ਵਾ।
ਲੱਗਦਾ ਹੀ ਜਿਹੜੀ ਆ ਸੱਤਾ ਦੀ ਕੁਰਸੀ ਹਾਸਲ ਕਰਨ ਦੇ ਲਈ ਜਿਹੜੀ ਰਾਜ ਸਭਾ ਹਾਸਲ ਕੀਤਾ ਗਿਆ ਹੈ, ਮੰਤਰੀ ਬਣਾ।
ਦੇਖੋ ਹੁਣ ਇਹ ਇਦੂ ਵੱਧ ਕੀ ਇਹਦਾ ਕੀ ਸੂਰਜ ਨੂੰ ਚਾਨਣਾ ਰੋਸ਼ਨੀ ਦਿਖਾਉਣ ਵਾਲੀ ਗੱਲ ਆ। ਇਦੂ ਅੱਗੇ ਕੀ ਹੋਊਗਾ? ਜਦੋਂ ਕਾਂਗਰਸ ਛੱਡੀ ਤਾਂ ਉਦੋਂ ਕਿਸੇ ਕਾਂਗਰਸੀਏ ਨੂੰ ਨਹੀਂ ਪਤਾ ਲੱਗਣ ਦਿੱਤਾ। ਹੁਣ ਕੁਰਸੀ ਦਾ ਹੀ ਸਾਰਾ ਖੇਡ ਸੀਗਾ, ਕੁਰਸੀ ਲਈ ਤੇ ਭਾਜਪਾ 'ਚ ਚਲੇ ਗਏ।
ਲੁਧਿਆਣਾ ਵਾਸੀ ਸੱਜਾ ਮਹਿਸੂਸ ਕਰਦੇ ਨੇ, ਚੰਡੀਗੜ੍ਹ ਦੇ ਲੋਕ ਸ਼ਾਮਲ ਲੁਧਿਆਣਾ।
ਦੇਖੋ, ਰਾਜਾ ਵੜਿੰਗ ਹੋਵੇ, ਇਹ ਹੋਵੇ, ਇਹਨਾਂ ਲੋਕਾਂ ਦੀਆਂ ਸਿਆਸਤਾਂ ਜਿਹੜੀਆਂ ਨੇ ਸਿਰਫ ਵੋਟਾਂ ਦੀਆਂ ਰਾਜਨੀਤੀਆਂ ਨੇ, ਇਹਨਾਂ ਨੇ ਹੋਰ ਕੁਝ ਨਹੀਂ ਕਰਨਾ। ਪਹਿਲਾਂ ਉਹ ਗਿੱਦੜਬਾਹੇ ਦੇ ਲੋਕਾਂ ਨੂੰ ਏਦਾਂ ਹੀ ਧੋਖੇ 'ਚ ਰੱਖ ਕੇ ਲੁਧਿਆਣੇ ਆ ਗਿਆ, ਹੁਣ ਲੁਧਿਆਣੇ ਦੇ ਲੋਕਾਂ ਨੂੰ ਠੱਗਿਆ ਤਾਂ ਹੁਣ ਦਿੱਲੀ ਜਾ ਬੈਠੇ। ਇਹਨਾਂ ਲੋਕਾਂ ਨੇ 4.75 ਸਾਲ ਬਾਅਦ ਹੀ ਲੋਕਾਂ 'ਚ ਆਉਣਾ ਹੁੰਦਾ, ਇਹਨਾਂ ਨੇ ਕੋਈ ਲੋਕਾਂ ਤੋਂ ਵੋਟਾਂ ਮੰਗਣੀਆਂ ਤੇ ਵੋਟਾਂ ਤੋਂ ਬਾਹਰ ਨਹੀਂ ਦੇਖਣਾ।
ਸਰ, ਇੱਕ ਅਫਸਰਸ਼ਾਹੀ ਨੂੰ ਲੈ ਕੇ ਜਿਹੜੇ ਹੈ ਉਹ ਆਮ ਆਦਮੀ ਪਾਰਟੀ ਦੇ ਹੁਣ ਮੰਤਰੀ ਵੀ ਕਿਤੇ ਨਾ ਕਿਤੇ ਸਵਾਲ ਖੜੇ ਕਰ ਰਹੇ ਨੇ ਕਿ ਕਰਪਸ਼ਨ ਦੇ ਵਿੱਚ ਜੇ ਕੋਈ ਫਸਦਾ ਹੈ, ਉਹਨੂੰ ਬਖਸ਼ਿਆ ਨਹੀਂ ਜਾਏਗਾ। ਦੂਜਾ ਉਹਨੇ ਕਿਹਾ ਵੀ ਅਫਸਰ ਜਿਹੜੇ ਆ, ਉਹ ਕਿਤੇ ਨਾ ਕਿਤੇ ਕੰਮ ਨਹੀਂ ਕਰ ਰਹੇ।
ਦੇਖੋ, ਅਫਸਰਾਂ ਦੀ ਜਿਹੜੀ ਡਿਊਟੀ ਬਣਦੀ ਆ, ਆਮ ਲੋਕਾਂ ਦੇ, ਆਮ ਪਬਲਿਕ ਦੇ ਪੈਸਿਆਂ ਦੇ ਨਾਲ ਉਹਨਾਂ ਨੂੰ ਤਨਖਾਹ ਮਿਲਦੀ ਆ, ਲੋਕ ਟੈਕਸ ਭਰਦੇ ਆ ਤਾਂ ਅਫਸਰਾਂ ਨੂੰ ਤਨਖਾਹ ਮਿਲਦੀ ਆ। ਪਰ ਅਫਸਰਸ਼ਾਹੀ ਹੁਣ ਇਹ ਸਰਦਾਰ ਭਗਵੰਤ ਸਿੰਘ ਮਾਨ ਦੀ ਸਰਕਾਰ ਆ, ਅਫਸਰ ਕੋਈ ਇਹ ਨਾ ਸੋਚੇ ਜਿਹੜਾ ਬੰਦਾ ਆਪਣੇ ਮੰਤਰੀਆਂ ਨੂੰ ਜਾਂ ਐਮਐਲਏ ਨੂੰ ਨਹੀਂ ਕਰਪਸ਼ਨ ਦੇ ਵਿੱਚ ਮਾਫ ਕਰਦਾ, ਤੇ ਕੋਈ ਅਫਸਰ ਇਹ ਨਾ ਸੋਚੇ ਵੀ ਮੈਨੂੰ ਕਿਤੇ ਮਾਫੀ ਵਾਲੇ ਕਾਗਜ਼ਾਂ 'ਚ ਪਾਇਆ ਜਾਊਗਾ। ਜਿਹੜਾ ਅਫਸਰ ਕਰਪਸ਼ਨ ਕਰਨ ਦੀ ਕੋਸ਼ਿਸ਼ ਕਰੂਗਾ, ਉਹਨੂੰ ਉਹਦੀ ਜਗ੍ਹਾ ਦਿਖਾਈ ਜਾਊਗੀ।
ਸਰ, ਕੁਲਤਾਰ ਸਿੰਘ ਸੰਧਵਾਂ ਵਿਧਾਨ ਸਭਾ 'ਚ ਸਪੀਕਰ ਹੋਣ ਦੇ ਬਾਵਜੂਦ ਵਿਧਾਨ ਸਭਾ 'ਚ ਮੁੱਦਾ ਚੱਕਦੇ ਨੇ ਏਐਸਆਈ ਦਾ। ਉੱਥੇ ਜੇਕਰ ਗੱਲ ਕਰੀਏ ਤਾਂ ਵਿਧਾਇਕ ਗੁਰਪ੍ਰੀਤ ਗੋਗੀ ਇੱਥੇ ਲੁਧਿਆਣੇ ਦੇ ਵਿੱਚ ਮੁੱਦਾ ਚੱਕਦੇ। ਹੁਣ ਅਨਮੋਲ ਗਗਨ ਮਾਨ ਵੱਲੋਂ ਅਧਿਕਾਰੀਆਂ ਦੇ ਖਿਲਾਫ ਜਿਹੜੀ ਤਾੜਨਾ ਕੀਤੀ ਗਈ, ਉਹਨੂੰ ਲੱਗਦਾ ਕਿ ਜਿਹੜੇ ਅਫਸਰਸ਼ਾਹੀ ਭਾਰੀ ਹੋ ਰਹੀ ਹੈ ਜਾਂ ਫਿਰ ਜਿਹੜੀ ਅਣਦੇਖਿਆ ਕਰ ਰਹੀ ਹੈ ਹੁਕਮਾਂ ਨੂੰ?
ਤੁਸੀਂ ਇਹ ਤਾਂ ਦੇਖੋ ਵੀ ਆਮ ਆਦਮੀ ਪਾਰਟੀ ਦੇ ਵਿਧਾਇਕਾਂ 'ਚ ਤੇ ਆਮ ਆਦਮੀ ਦੇ ਵਰਕਰ 'ਚ ਕਿੰਨੀ ਜਾਨ ਆ ਜਿਹੜੀ ਅਫਸਰਾਂ ਦੇ ਨਾਲ ਵੀ ਸਿੱਧੀ ਲੜਾਈ ਲੜਨ ਨੂੰ ਤਿਆਰ ਆ। ਇਹ ਲੋਕਾਂ ਦੀ ਦਿੱਤੀ ਹੋਈ ਪਾਵਰ ਆ। ਅਫਸਰ ਕੋਈ ਕਾਂਗਰਸ, ਭਾਜਪਾ, ਅਕਾਲੀਆਂ ਤਰ੍ਹਾਂ ਨਹੀਂ, ਇਹ ਆਮ ਆਦਮੀ ਪਾਰਟੀ ਤੇ ਆਮ ਬੰਦਿਆਂ ਦੀ ਬਣਾਈ ਹੋਈ ਸਰਕਾਰ ਆ। ਚਾਹੇ ਕੋਈ ਜਿੱਡਾ ਮਰਜ਼ੀ ਅਫਸਰ ਹੋਵੇ, ਜਿਹੜਾ ਕਰਪਸ਼ਨ ਕਰਨ ਦੀ ਕੋਸ਼ਿਸ਼ ਕਰੂਗਾ, ਉਹਨੂੰ ਵੀ ਉਹਦੀ ਜਗ੍ਹਾ ਦਿਖਾਈ ਜਾਊਗੀ। ਜਿਹੜਾ ਕੋਈ ਕਿਸੇ ਦਾ ਕੰਮ ਹੋਣ ਵਾਲਾ ਪਬਲਿਕ ਦਾ, ਕਿਉਂ ਨਹੀਂ ਅਫਸਰ ਕਰੂਗੇ ਬਈ? ਪਬਲਿਕ ਦੇ ਪੈਸਿਆਂ ਨਾਲ ਤਨਖਾਹ ਲੈਂਦੇ ਹਾਂ ਆਪਾਂ, ਅਫਸਰ ਦੀ ਡਿਊਟੀ ਬਣਦੀ ਆ, ਅਫਸਰ ਆਪਣੀ ਜਗ੍ਹਾ ਤੇ ਕੰਮ ਕਰੂਗਾ।
ਸਰ, ਕੈਬਨਿਟ ਮੰਤਰੀ ਉਹਨਾਂ ਨੂੰ ਤਾੜਨਾ ਕਰ ਰਹੇ ਨੇ, ਲੱਗਦਾ ਨਹੀਂ ਕਿ ਕਾਰਵਾਈ ਹੋਣੀ ਚਾਹੀਦੀ ਸੀ ਵਿਜੀਲੈਂਸ ਦੀ ਜਾਂਚ ਜਾਂ ਕਿਉਂਕਿ ਵੱਡੀਆਂ ਪਾਵਰਾਂ ਜਿਹੜੀਆਂ ਹੁੰਦੀਆਂ ਨੇ?
ਦੇਖੋ, ਗੱਲ ਸੁਣ ਲਓ, ਕੈਬਨਿਟ ਮੰਤਰੀ ਹੋਵੇ ਚਾਹੇ ਇੱਕ ਵਿਧਾਇਕ ਹੋਵੇ, ਜਿਹੜਾ ਅਫਸਰ ਆਪਣੀ ਕੁਰਸੀ ਤੇ ਬਹਿ ਕੇ ਜਨਤਾ ਦਾ ਕੰਮ ਨਹੀਂ ਕਰੂਗਾ, ਲੋਕਾਂ ਦਾ ਕੰਮ ਨਹੀਂ ਕਰੂਗਾ, ਉਹਨੂੰ ਕੁਰਸੀ ਤੇ ਬਹਿਣ ਦਾ ਹੱਕ ਨਹੀਂ ਹੈਗਾ। ਜਿਹੜਾ ਕੁਰਸੀ ਤੇ ਬਹਿ ਕੇ ਕਰਪਸ਼ਨ ਕਰੂਗਾ, ਉਹਨੂੰ ਉਹਦੀ ਜਗ੍ਹਾ ਦਿਖਾਈ ਜਾਊਗੀ।
देश दुनिया की हर खबर सबसे पहले देखने के लिए फॉलो करें DainikSavera TV, YouTube, Facebook, Instagram, X और व्हाट्सएप चैनल पर।